ਸਤਿਗੁਰ ਸੱਚੇ ਪਾਤਸ਼ਾਹ ਫਰਮਾਉਂਦੇ, ਧੋਤੀ ਖੋਲ ਵਿਛਾਏ ਹੇਠ, ਗਰਦਪ ਵਾਂਗੂ ਲਾਹੇ ਪੇਟ। ਕਹਿੰਦੇ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਣ ਵਾਲਾ ਮਨੁੱਖ ਜਿਹੜਾ ਉਹ ਕੀ ਕਰਦਾ ਹੈ? ਸਰਾਧਾਂ ਦੇ ਦਿਨਾਂ ਵਿੱਚ ਆਪਣੇ ਜਜਮਾਨ ਦੇ ਘਰ ਜਾ ਕੇ ਆਪਣੀ ਧੋਤੀ ਨੂੰ ਅੱਧੀ ਖੋਲ੍ਹ ਕੇ ਤੇ ਹੇਠਾਂ ਵਿਛਾ ਕੇ ਉਹਦੇ ਉੱਪਰ ਬੈਠ ਜਾਂਦਾ। ਧੋਤੀ ਖੋਲ ਵਿਛਾਏ ਹੇਠ, ਗਰਦਪ ਵਾਂਗੂ ਲਾਹੇ ਪੇਟ। ਤੇ ਉਹਦਾ ਜਜਮਾਨ ਜਿਹੜਾ ਉਹਦੇ ਅੱਗੇ ਤਰ੍ਹਾਂ ਤਰ੍ਹਾਂ ਦੇ ਪਦਾਰਥ, ਖੀਰਾਂ, ਪੂੜੇ ਆਦਿ ਆਪਣੇ ਪਿਤਰਾਂ ਨੂੰ ਉਹਦੇ ਰਾਹੀਂ ਪਹੁੰਚਾਉਣ ਵਾਸਤੇ ਇੱਕ ਮਨ ਵਿੱਚ ਭੁਲੇਖਾ ਪਾਲ ਕੇ ਕਿ ਸ਼ਾਇਦ ਇਹਦੇ ਪੇਟ ਵਿੱਚ ਗਿਆ ਹੋਇਆ ਪਦਾਰਥ ਜਿਹੜਾ ਉਹ ਅੱਗੇ ਮੇਰੇ ਬਜ਼ੁਰਗਾਂ ਨੂੰ ਚੱਲ ਜਾਵੇ। ਦੇਖੋ ਕਿੱਡੀ ਵੱਡੀ ਅਗਿਆਨਤਾ ਹੈ ਕਿ ਕਿਸੇ ਦੀ ਖਾਧੀ ਹੋਈ ਖੁਰਾਕ ਕਿਸੇ ਦੂਸਰੇ ਮਨੁੱਖ ਨੂੰ ਲੱਗ ਸਕਦੀ? ਆਪਾਂ ਸਾਰੇ ਜਿਉਂਦੇ ਜਾਗਦੇ ਹਾਂ ਸਰੀਰਾਂ ਵਿੱਚ। ਹੁਣ ਮੇਰਾ ਖਾਧਾ ਹੋਇਆ ਭੋਜਨ ਕੀ ਤੁਹਾਡੇ ਉੱਪਰ ਅਸਰ ਕਰੇਗਾ? ਹੁਣ ਇੱਕ ਪਾਸੇ ਜਿਹੜੇ ਮਨੁੱਖ ਮਰ ਚੁੱਕੇ ਆ, ਜਿਹੜੇ ਬਜ਼ੁਰਗ ਮਰ ਚੁੱਕੇ ਕਈ ਸਦੀਆਂ ਪਹਿਲਾਂ ਦੇ, ਪਤਾ ਨਹੀਂ ਉਹ ਕਿਹੜੀਆਂ ਜੂਨਾਂ 'ਚ ਵਿਚਾਰੇ ਭਟਕ ਰਹੇ ਆ ਜਾਂ ਕਿੱਥੇ ਆ। ਕੀ ਸਾਡਾ ਖਾਧਾ ਹੋਇਆ ਜਾਂ ਬ੍ਰਾਹਮਣ ਦਾ ਖਾਧਾ ਹੋਇਆ ਭੋਜਨ ਉਹਨਾਂ ਮਰ ਚੁੱਕੇ ਪ੍ਰਾਣੀਆਂ ਤੱਕ ਪਹੁੰਚ ਸਕਦਾ? ਐਸੀ ਕਿਹੜੀ ਵਿਧੀ ਆ ਜਿਹਦੇ ਨਾਲ ਉਹ ਪਹੁੰਚ ਸਕਦਾ? ਸਤਿਗੁਰ ਕਹਿੰਦੇ, ਧੋਤੀ ਖੋਲ ਵਿਛਾਏ ਹੇਠ, ਗਰਦਪ ਵਾਂਗੂ ਲਾਹੇ ਪੇਟ। ਧੋਤੀ ਖੋਲ੍ਹ ਕੇ ਹੇਠਾਂ ਵਿਛਾ ਲੈਂਦਾ, ਚੌਂਕੜਾ ਮਾਰ ਕੇ ਬ੍ਰਾਹਮਣ ਬੈਠ ਗਿਆ। ਜਜਮਾਨ ਨੇ ਲਿਆ ਕੇ ਖੀਰਾਂ ਪੂੜੇ ਪਦਾਰਥ ਉਹਦੇ ਅੱਗੇ ਰੱਖ ਦੇ ਤੇ ਸਤਿਗੁਰੂ ਨੇ ਸਿੱਧੇ ਸ਼ਬਦ ਵਰਤੇ, ਕਹਿੰਦੇ ਗਧੇ ਵਾਂਗੂ ਉਹ ਖਾਣਾ ਸ਼ੁਰੂ ਕਰਦਾ ਤੇ ਪੇਟ ਭਰੀ ਜਾਂਦਾ। ਭਾਵ ਆਪਣੇ ਪੇਟ 'ਚ ਸਾਰਾ ਕੁਝ ਪਾਈ ਜਾਂਦਾ, ਜਜਮਾਨ ਨੂੰ ਝੂਠੀ ਤਸੱਲੀ ਦਿੰਦਾ ਕਿ ਮੇਰਾ ਖਾਧਾ ਜਿਹੜਾ ਉਹ ਅੱਗੇ ਤੇਰੇ ਬਜ਼ੁਰਗਾਂ ਤੱਕ ਪਹੁੰਚ ਜਾਏਗਾ। ਸਤਿਗੁਰਾਂ ਨੇ ਇਕੱਲਾ ਇਹ ਬ੍ਰਾਹਮਣ ਨੂੰ ਨਹੀਂ ਸਮਝਾਇਆ ਜਾਂ ਇਕੱਲਾ ਉਹਦੀ ਗੱਲ ਹੀ ਨਹੀਂ ਕੀਤੀ। ਅੱਜ ਆਪਾਂ ਦੇਖੀਏ ਵੀ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਆਪਾਂ ਲੋਕ ਜਿਹੜੇ ਹਾਂ, ਸਾਡੇ ਵਿੱਚ ਵੀ ਉਹੀ ਪੁਜਾਰੀ ਸ਼੍ਰੇਣੀ ਪੈਦਾ ਹੋ ਗਈ ਜਿਹੜੀ ਪਹਿਲਾਂ ਬ੍ਰਾਹਮਣਾਂ ਵਿੱਚ ਸੀ। ਅੱਜ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਆਹ ਹੁਣ ਸਰਾਧਾਂ ਦੇ ਦਿਨ ਮੇਰਾ ਖਿਆਲ ਸ਼ਾਇਦ ਸ਼ੁਰੂ ਹੋ ਹੀ ਗਏ ਹੋਣੇ। ਸਾਡੇ ਵਿੱਚੋਂ ਵੀ ਪਤਾ ਨਹੀਂ ਕਿੰਨੇ ਜ਼ਿਆਦਾ ਗ੍ਰੰਥੀ ਸਿੰਘ ਗਿਆਨੀ ਅਖਵਾਉਣ ਵਾਲੇ ਆਪਣੇ ਆਪ ਨੂੰ ਉੱਪਰੋਂ ਦੀ ਗਾਤਰੇ ਕਿਰਪਾਨਾਂ ਪਾ ਕੇ ਤੇ ਲੋਕਾਂ ਦੇ ਘਰ ਸ਼ਰਾਧ ਛਕਣ ਜਾਂਦੇ। ਉਹ ਸਰਾਧ ਖਾਣਾ ਨਹੀਂ ਕਹਿੰਦੇ, ਥੋੜ੍ਹੀ ਜਿਹੀ ਭਾਸ਼ਾ ਚੇਂਜ ਕਰ ਦਿੰਦੇ, ਕਹਿੰਦੇ ਜੀ ਲੰਗਰ ਛਕਣ ਚੱਲੇ। ਵਿੱਚੋਂ ਭਾਵਨਾ ਉਹੋ ਹੀ ਹੈ, ਖਵਾਉਣ ਵਾਲੇ ਦੀ ਭਾਵਨਾ ਵੀ ਉਹੋ ਹੀ ਹੈ ਕਿ ਇਹਨਾਂ ਰਾਹੀਂ ਖਵਾਇਆ ਹੋਇਆ, ਖਾਧਾ ਹੋਇਆ ਜਿਹੜਾ ਮੇਰੇ ਬਜ਼ੁਰਗਾਂ ਤੱਕ ਪਹੁੰਚੇ। ਗੁਰਬਾਣੀ 'ਚ ਲਿਖਿਆ, ਜੀਵਤ ਪਿਤਰ ਨਾ ਮਾਨੈ ਕੋ, ਮੂਏ ਸਰਾਧ ਕਰਾਈ। ਕਹਿੰਦੇ ਜਿਉਂਦੇ ਬਜ਼ੁਰਗਾਂ ਨੂੰ ਤੁਸੀਂ ਆਦਰ ਨਹੀਂ ਦਿੰਦੇ, ਉਹਨਾਂ ਦੀ ਸੇਵਾ ਨਹੀਂ ਕਰਦੇ, ਉਹਨਾਂ ਨੂੰ ਪਾਣੀ ਨਹੀਂ ਪੁੱਛਦੇ, ਤੇ ਜਦੋਂ ਉਹ ਮਰ ਜਾਂਦੇ ਆ, ਉਹਨਾਂ ਦੇ ਨਾਮ ਤੇ ਸਰਾਧ ਦਾ ਤੁਸੀਂ ਪਖੰਡ ਕਰਦੇ। ਜੀਵਤ ਪਿਤਰ ਨਾ ਮਾਨੈ ਕੋ, ਮੂਏ ਸਰਾਧ ਕਰਾਈ, ਪਿਤਰ ਭੀ ਬਪੁੜੇ ਕਉ ਕਿਆ ਪਾਵੇ, ਕਉਆ ਕੂਕਰ ਖਾਈ। ਕਹਿੰਦੇ ਉਹ ਵਿਚਾਰੇ ਪਿਤਰਾਂ ਤੱਕ ਕੀ ਪਹੁੰਚਣਾ, ਉਹ ਕਾਂ ਕੁੱਤੇ ਸਾਰਾ ਕੁਝ ਖਾ ਜਾਂਦੇ। ਸੋ ਅੱਜ ਸਿੱਖ ਅਖਵਾਉਣ ਵਾਲਿਆਂ ਨੂੰ ਵੀ ਇਹਨਾਂ ਭੈੜੀਆਂ ਆਦਤਾਂ ਤੋਂ ਬਚਣਾ ਚਾਹੀਦਾ। ਸਾਡੇ ਵਿੱਚ ਪੁਜਾਰੀ ਸ਼੍ਰੇਣੀ ਨਹੀਂ ਸੀ ਪੈਦਾ ਹੋਣੀ ਚਾਹੀਦੀ। ਹਾਂ, ਠੀਕ ਆ, ਗ੍ਰੰਥੀ ਸਿੰਘਾਂ, ਪ੍ਰਚਾਰਕ ਸਿੰਘਾਂ ਦੀਆਂ ਲੋੜਾਂ ਹੈਗੀਆਂ, ਉਹਨਾਂ ਨੇ ਵੀ ਪਰਿਵਾਰ ਪਾਲਣੇ ਨੇ, ਸੰਗਤਾਂ ਦਾ ਫਰਜ਼ ਬਣਦਾ ਕਿ ਉਹਨਾਂ ਦੀਆਂ ਲੋੜਾਂ ਦਾ ਧਿਆਨ ਰੱਖਣਾ। ਪਰ ਜੇ ਆਪਣੇ ਅੰਦਰ ਅਸੀਂ ਇਹੋ ਹੀ ਲਾਲਚ ਰੱਖ ਕੇ ਬੈਠ ਜਾਈਏ ਕਿ ਕੋਈ ਮੈਨੂੰ ਪੈਸੇ ਦੇਵੇਗਾ ਤੇ ਫੇਰ ਹੀ ਮੈਂ ਉਹਦੀ ਅਰਦਾਸ ਕਰਨੀ ਹੈ, ਇਹ ਗੱਲ ਸਾਡੇ ਵਾਸਤੇ ਵੀ ਮਾੜੀ, ਕਿਉਂਕਿ ਸਾਨੂੰ ਸਤਿਗੁਰੂ ਨੇ ਪੁਜਾਰੀ ਨਹੀਂ ਸੀ ਬਣਾਇਆ, ਸਾਨੂੰ ਸਿੱਖ ਬਣਾਇਆ ਸੀ, ਸਾਨੂੰ ਪ੍ਰਚਾਰਕ ਬਣਾਇਆ ਸੀ। ਸਤਿਗੁਰੂ ਜੀ ਨੇ ਇੱਕ ਵੱਖਰਾ ਤੇ ਇੱਕ ਸੰਤੁਲਿਤ ਜੀਵਨ ਜਿਹੜਾ ਆਪਣੇ ਸਿੱਖ ਨੂੰ ਬਖਸ਼ਿਆ।